ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਨਰੈਣੀ ਨੇ ਆ ਕੇ ਦੱਸਿਆ ਜਾਨੀ ਚੋਰ ਨੂੰ, ਤੇਰੀ ਭੈਣ ਤਾਂ ਬਹੁਤ ਔਖੀ ਹੈ, ਬੜਾ ਹੀ ਦੁਖੀ ਰਹਿੰਦੀ ਹੈ। ਤੇ ਇਹ ਗੱਲ ਸੁਣ ਕੇ ਨਰ ਸੁਲਤਾਨ ਨੂੰ ਉਸੇ ਵੇਲੇ ਅੱਗ ਲੱਗ ਗਈ ਹੈ। ਕਹਿੰਦਾ, ਚੱਲ ਜਾਨੀ, ਹੁਣੇ ਦਾਨੀ ਭੈਣ ਦਾ ਪਤਾ ਲਈਏ, ਚੱਲ ਕੇ ਉਹਦੇ ਕਾਜ ਸਵਾਰੀਏ। ਜਾਨੀ ਬੜਾ ਸਮਝਦਾਰ ਸੀ, ਕਹਿੰਦਾ ਠਹਿਰ ਜਾ, ਚੱਲਾਂਗੇ ਜ਼ਰੂਰ, ਠਹਿਰ ਕੇ ਚੱਲਾਂਗੇ। ਅੱਗੋਂ ਆਓ ਸੁਣੀਏ ਕੀ ਬਣਿਆ। ਜਾਨੀ ਆਖੇ ਜਾਵਣਾ ਅਜੇ ਨਹੀਂ ਦਰਕਾਰ, ਚੱਲਾਂਗੇ ਦਿਨ ਪਾ ਕੇ ਭਲੀ ਕਰੂ ਕਰਤਾਰ। ਫੇਰ ਨਰੈਣੀ ਨੂੰ ਕਹੇ ਮੁਖ ਸੇ ਜਾਨੀ ਚੋਰ, ਨਾ ਤੈਂ ਕਰਨੀ ਜਾਇ ਕੇ ਬਾਤ ਫਾਲਤੂ ਹੋਰ। ਹੋ ਗੱਲਾਂ ਬਾਤਾਂ ਕਰ ਘੜੀ ਤੋਰਤੀ ਨਰੈਣੀ ਨਾਰ, ਕਰਤੀ ਤਿਆਰੀ ਆਪ ਇੰਦਰਗੜ੍ਹ ਵੱਲ ਨੂੰ। ਡੋਲੀਆਂ ਦੇ ਵਿੱਚ ਜੋ ਬਿਠਾ ਕੇ ਨਾਰਾਂ ਸਾਰੀਆਂ ਨੂੰ, ਤੋਰ ਲਿਆ ਅੱਗੇ ਪਿੱਛੇ ਯੋਧਿਆਂ ਦੇ ਦਲ ਨੂੰ। ਕਾਲੀਆਂ ਘਟਾਂ ਦੇ ਵਾਂਗ ਜਾਂਦੀ ਫੌਜ ਸੂਰਮਿਆਂ ਦੀ, ਇੱਥੇ ਨਾ ਤੂੰ ਦੱਸ ਹੁਣ ਰਾਹ ਦੇ ਵਲ ਛਲ ਨੂੰ। ਪਹੁੰਚ ਗਏ ਅਖੀਰ ਘਰੀਂ ਜਾਇ ਕੇ ਕਿਸ਼ੋਰ ਕਹੇ, ਪਹੁੰਚ ਗਏ ਅਖੀਰ ਘਰੀਂ ਜਾਇ ਕੇ ਕਿਸ਼ੋਰ ਕਹੇ, ਸੁਣ ਤੂੰ ਨਰੈਣੀ ਪੰਗੇ ਲੈਣੀ ਦੀ ਜੋ ਗੱਲ ਨੂੰ। ਕੋਈ ਦਿਨ ਪਾ ਕੇ ਜਾ ਕੇ ਪਹੁੰਚ ਗਈ ਸਮਰਗੜ੍ਹ, ਮਾਪਿਆਂ ਦੇ ਨਾਲ ਸੀ ਬੜਾ ਹੀ ਹਿਤਕਾਰ ਤਾਂ। ਦੁੱਖ ਸੁੱਖ ਪੁੱਛ ਕੇ ਤਮਾਮ ਮਾਈ ਬਾਪ ਤਾਈਂ, ਫੇਰ ਮੂੰਹੋਂ ਆਪਦੇ ਨੂੰ ਆਖਿਆ ਨਿਖਾਰ ਤਾਂ। ਜਾਨੀ ਸੁਲਤਾਨ ਦਾ ਸੁਣਾਇਆ ਫੇਰ ਹਾਲ ਸਾਰਾ, ਜਿਵੇਂ ਅਜਮੇਰ ਵਿੱਚ ਕਰ ਗਏ ਬਿਹਾਰ ਤਾਂ। ਹੋ ਰੱਖਿਆ ਲਕੋ ਨਾ ਕੋਈ ਪੰਡਤ ਕਿਸ਼ੋਰ ਚੰਦਾ, ਰੱਖਿਆ ਲਕੋ ਨਾ ਕੋਈ ਪੰਡਤ ਕਿਸ਼ੋਰ ਚੰਦਾ, ਸਿਫਤਾਂ ਜ਼ਬਾਨੋਂ ਬੈਠੀ ਕਰੇ ਵਾਰ-ਵਾਰ ਤਾਂ। ਸੁਣ ਕੇ ਮਾਈ ਬਾਪ ਜੋ ਹੋ ਗਏ ਬਹੁਤ ਹੈਰਾਨ, ਹੋਏ ਗਰੀਬਾਂ ਤੋਂ ਨਹੀਂ ਧੀਏ ਇਤਨਾ ਦਾਨ। ਅਗਲੀ ਸਵੇਰ ਜੋ ਨਰੈਣੀ ਕਹਿਣੀ ਬਾਤ ਹੈਗੀ, ਉੱਠ ਘਰ ਆਈ ਜਾਨੀ ਚੋਰਟੇ ਦੀ ਭੈਣ ਦੇ। ਪਾਇਆ ਸ਼ੋਭ ਨਾਰੀਆਂ ਨੇ ਆਣ ਕੇ ਵਿਚਾਲੇ ਬੈਠੀ, ਸੁਣ ਗੱਲ ਮੇਰੀ ਕੁੜੇ ਕੱਤਣੇ ਨੂੰ ਰਹਿਣ ਦੇ।
ਆਣ ਅਜਮੇਰ ਤੇਰੇ ਭਾਈ ਜਾਨੀ ਚੋਰਟੇ ਨੇ, ਪੂਰੀ ਕੁੜੇ ਸ਼ੱਕ ਨਾ ਜਵਾਨੋਂ ਬੋਲ ਕਹਿਣ ਦੇ। ਸੁਣ ਕੇ ਕਪੱਤੀ ਸੱਸ ਮੱਚ ਗਈ ਕਿਸ਼ੋਰ ਚੰਦਾ, ਬੈਠੀ ਨਾਸਾਂ ਝਾੜੇ ਫੱਕੇ ਮਾਰੇ ਜਿਉਂ ਕੁਨੈਣ ਦੇ। ਹੋ ਜਾ ਕੇ ਚਾਈ ਸੋਨੇ ਦੇ ਬੱਦਲ ਵਰਸਾਏ ਦਿੱਤੇ, ਜਾ ਕੇ ਚਾਈ ਸੋਨੇ ਦੇ ਬੱਦਲ ਵਰਸਾਏ ਦਿੱਤੇ। ਹੀਰੇ ਲਾਲ ਮੋਤੀ ਦਾ ਹਿਸਾਬ ਕੁੜੇ ਆਵੇ ਨਾ, ਐਸਾ ਧਨ ਮੈਨੂੰ ਨਾ ਮਲੂਮ ਸਾਡੇ ਦੇਸ਼ ਵਿੱਚ। ਸੁਣ ਨਾ ਮੁਰਾਦ ਸੱਸ ਮਰੀ ਜਾਂਦੀ ਹਾਵੇ ਨਾ। ਹੋਰ ਜਿਹੜਾ ਸ਼ੱਕ ਦਾ ਸਮਾਨ ਜੋ ਹਿਸਾਬ ਹੈ ਨਾ, ਬਰਮਾ ਵੀ ਜਿਹਨੂੰ ਕੁੜੇ ਬੈਠ ਗਿਣ ਜਾਵੇ ਨਾ। ਪਿੱਛੇ ਐਸੀ ਸ਼ੱਕ ਕਿਸੇ ਭਰੀ ਨਾ ਕਿਸ਼ੋਰ ਚੰਦਾ, ਗਾਹਾਂ ਨੂੰ ਆਮਦ ਕੋਈ ਐਤਨੀ ਲਿਜਾਵੇ ਨਾ। ਹੋ ਦਾਨੀ ਦੀ ਸੱਸ ਬਾਤ ਸੁਣ, ਭਖੀ ਵਾਂਗ ਅੰਗਿਆਰ। ਗੁੱਸੇ ਦੇ ਵਿੱਚ ਹੋਏ ਕੇ ਮੁਖ ਸੇ ਕਹੇ ਉਚਾਰ। ਬੋਲੀ ਸੱਸ ਦਾਨੀ ਦੀ ਜ਼ਬਾਨੋਂ ਗੱਜ ਕੇ, ਕੀ ਤੂੰ ਲੱਗੀ ਉਪਮਾ ਕਰਨ ਰੱਜ ਕੇ। ਹੋ ਗਹਿਰੇ ਕਰ ਆਖਦੀ ਸੁਰਖ ਨੈਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਹੋ ਬੋਲੀ ਸੱਸ ਦਾਨੀ ਦੀ ਜ਼ਬਾਨੋਂ ਗੱਜ ਕੇ, ਬੋਲੀ ਸੱਸ ਦਾਨੀ ਦੀ ਜ਼ਬਾਨੋਂ ਗੱਜ ਕੇ, ਕੀ ਤੂੰ ਲੱਗੀ ਉਪਮਾ ਕਰਨ ਰੱਜ ਕੇ। ਗਹਿਰੇ ਕਰ ਆਖਦੀ ਸੁਰਖ ਨੈਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਕੁੜਤੀ ਤੇ ਲੀੜਾ ਨਾ ਕਦੇ ਵੀ ਘੱਲਿਆ, ਇਹੋ ਜਿਹਾ ਜਾ ਕੇ ਅਜਮੇਰ ਫਲਿਆ। ਸਾਡੇ ਦਾਨੀ ਘੱਲਤੀ ਪੱਥਰ ਪੈਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਇੱਕ ਦਿਨ ਧੇਲਾ ਭਰ ਚੀਜ਼ ਨਾ ਸਰੀ, ਤੇਰੀ ਇਹ ਤਾਰੀਫ ਮੈਥੋਂ ਜਾਵੇ ਨਾ ਜਰੀ। ਕੀ ਤੂੰ ਲੱਗੀ ਉਸ ਦੀ ਕਹਾਣੀ ਕਹਿਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਹੋ ਮਾਰ ਐਸੇ ਭਾਈ ਦੇ ਹਜ਼ਾਰ ਖੋਲ ਕੇ, ਮਾਰ ਐਸੇ ਭਾਈ ਦੇ ਹਜ਼ਾਰ ਖੋਲ ਕੇ, ਸੁਣੀ ਜਾਂਦੀ ਦਾਨੀ ਕੋਲੇ ਵਿਸ ਘੋਲ ਕੇ। ਉਹਨਾਂ ਜੈਸੇ ਚੰਦਰੇ ਨਾ ਦੇਣ ਲੈਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ।
ਹੁਣ ਦੇਖੂੰ ਪੁੱਤ ਦੀ ਲਿਆਊ ਸ਼ੱਕ ਤਾਂ, ਸਾਡੇ ਵੱਲੋਂ ਬੈਠ ਗਏ ਕਢਾ ਕੇ ਨੱਕ ਤਾਂ। ਐਵੇਂ ਨਾਮ ਜਪਦੀ ਦਿਨੇ ਦੇ ਰਹਿਣ ਨੂੰ, ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਭੁੱਖਿਆਂ ਦੀ ਭੁੱਖੀ ਸਾਡੇ ਘਰ ਆ ਵੜੀ, ਉਹ ਕੀ ਸ਼ੱਕ ਪੂਰੇ ਚੋਰਾਂ ਯਾਰਾਂ ਦੀ ਗੜੀ। ਆਵੇ ਨਾ ਸ਼ਰਮ ਪੰਡਤ ਓਏ ਡੈਣ ਨੂੰ, ਬੋਈਆ ਛਿੱਕੂ ਭੱਜਿਆ ਜੋ ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ। ਬੋਈਆ ਛਿੱਕੂ ਭੇਜਿਆ ਕਦੇ ਨਾ ਭੈਣ ਨੂੰ।